ਅੱਜ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਸਵੇਰੇ तकरीबन 11 ਦੇ ਕਰੀਬ ਖਾਣਾ ਏ ਡਿਵੀਜ਼ਨ ਦੇ ਏਰੀਆ ਦੇ ਵਿੱਚ ਹੌਲ ਬਾਜ਼ਾਰ ਦੇ ਨੇੜੇ ਜਿੱਥੇ ਜੋ ਪੁਰਾਣੇ ਨੋਟਾਂ ਦਾ ਤੇ ਨਵੇਂ ਨੋਟਾਂ ਦਾ ਐਕਸਚੇਂਜ ਦਾ ਕੰਮ ਕਰਦੇ ਸੀਗੇ ਜੋ ਫਾਦਰ ਐਂਡ ਸਨ ਮਿਸਟਰ ਕੁਲਦੀਪ ਬੰਸਲ ਜੀ ਤੇ ਦਿਨੇਸ਼ ਬੰਸਲ ਇਹਨਾਂ ਦੇ ਉੱਥੇ ਸਾਨੂੰ ਇਮੀਡੀਏਟਲੀ ਰਿਪੋਰਟ ਆਈ ਕਿ ਇਹਨਾਂ ਦੇ ਕੋਲੋਂ ਪੈਸੇ ਖੋ ਕੇ ਤੇ ਇਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਇੰਜਰਡ ਕਰ ਦਿੱਤਾ ਬੋਥ ਫਾਦਰ ਐਂਡ ਸਨ ਟੂ ਇਮੀਡੀਏਟਲੀ ਸਾਰੀਆਂ ਪੁਲਿਸ ਟੀਮਸ ਬਣਾਈਆਂ ਗਈਆਂ ਸੀ ਸੀਨੀਅਰ ਆਫਸਰ ਮੌਕੇ ਤੇ ਪਹੁੰਚੇ ਔਰ ਹਸਪੀਟਲ ਦੇ ਵਿੱਚ ਜਾ ਕੇ ਬੜਾ ਅਨਫੋਰਚੂਨੇਟਲੀ ਗੱਲ ਹੋਈ ਕਿ ਕੁਲਦੀਪ ਬੰਸਲ ਜੀ ਜਿਨ੍ਹਾਂ ਦੀ ਉਮਰ ਤਕਰੀਬਨ 70 ਸਾਲ ਉਹ ਉਹਨਾਂ ਦੀ ਡੈਥ ਹੋ ਗਈ ਤੇ ਦਿਨੇਸ਼ ਬੰਸਲ ਵੀ ਕਾਫੀ ਸੀਰੀਅਸ ਸੀ ਇੰਜਰਡ ਨੇ ਜਿਹੜੇ ਕਿ ਜ਼ਰੇ ਇਲਾਜ ਨੇ ਹਸਪੀਟਲ ਦੇ ਵਿੱਚ ਤੋ ਸਾਡੇ ਵਾਸਤੇ ਬੜਾ ਵੱਡਾ ਚੈਲੰਜ ਸੀ ਤੇ ਮੈਨੂੰ ਇਹ ਦੱਸ ਕੇ ਧਿਆਨ ਚਲਣਾ ਸ਼ੇਅਰ ਕਰਦੇ ਹੋ ਖੁਸ਼ੀ ਹੁੰਦੀ ਹੈ ਕਿ ਪੁਲਿਸ ਨੇ ਬਹੁਤ ਸਾਡੀ ਸਾਰੀ ਟੀਮ ਨੇ ਬੜੀ ਮਿਹਨਤ ਕਰਕੇ ਇਮੀਡੀਏਟਲੀ ਸਾਰੀ ਕਾਰਵਾਈ ਜਿਹੜੀ ਹੈ ਉਹ ਕੰਪਲੀਟ ਕੀਤੀ ਹੈ ਕੇਸ ਨੂੰ ਫੜਿਆ ਗਿਆ ਸਾਰਾ ਮੋਟਿਵ ਕਲੀਅਰ ਹੋਇਆ ਸਾਰੀ ਬਰਾਮਦਗੀ ਹੋ ਗਈ ਹੈ ਕੈਸ਼ ਦੀ ਔਰ ਵੈਪਨ ਆਫ ਅਫੈਂਸ ਦੀ ਅਜੇ ਬਰਾਮਦਗੀ ਰਹਿੰਦੀ ਹੈ ਉਸ ਤੇ ਕਾਰਵਾਈ ਕਰ ਰਹੇ ਹਾਂ ਪਰ ਅਸੀਂ ਸੋਚਿਆ ਕਿ ਲੇਟ ਹੋ ਜਾਏਗਾ ਤੋਂ ਅੱਡਾ ਪਹਿਲਾਂ ਸ਼ੇਅਰ ਕੀਤਾ ਜਾਵੇ ਔਰ ਇਹ ਜਿਹੜਾ ਮੇਨ ਅਕਿਊਜ਼ ਇੱਕੋ ਹੀ ਹੈਗਾ ਰਵਨੀਤ ਸਿੰਘ son of سورندر ਸਿੰਘ ਚਮਰੰਗ ਰੋਡ ਅੰਮ੍ਰਿਤਸਰ 27 ਸਾਲ ਦੀ ਇਹਦੀ ਉਮਰ ਹੈ ਸਟਾਕ ਟ੍ਰੇਡ ਦਾ ਕੰਮ ਕਰਦਾ ਹੈ 12th ਪਾਸ ਹੈ ਪੁਰਾਣੇ ਕੇਸਾਂ ਦੇ ਵਿੱਚ ਇਹਨਾਂ ਦੇ ਪਰਿਵਾਰ ਦੇ ਉੱਤੇ ਇੱਕ ਹਰਟ ਕੇਸ ਦਰਜ ਹੈ ਬੀ ਡਿਵੀਜ਼ਨ ਥਾਣੇ ਦੇ ਵਿੱਚ 74/23 ਉਹチェ ਸਾਰੀ ਫੈਮਿਲੀ ਨੂੰ ਨੇਬਰਸ ਨਾਲ ਲੜਨ ਵਾਸਤੇ ਕੇਸ ਤੱਤ ਕੀਤਾ ਗਿਆ ਸੀ ਮੋਢਲੀ ਪੁਛਕੀਤ ਨੂੰ ਕਲਪਤਾ ਲੱਗੀ ਕਿ ਜਿਹੜਾ ਰਵਨੀਤ ਸਿੰਘ ਹੈ ਇਹਨੇ ਸਟਾਕ ਦੇ ਵਿੱਚ ਕਾਫੀ ਪੈਸੇ ਹਾਰ ਗਿਆ ਸੀਗਾ ਜਾਂ ਗੁਆਲੇ ਸੀ। ਤੋਂ ਉਹਦੇ ਵਿੱਚ ਇਹਨੂੰ ਲੱਗਿਆ ਵੀ ਮੈਂ ਹੁਣ ਕੀ ਕਰਾਂ ਇਹਦੇ ਤੇ ਬੜਾ ਡਿਪਰੈਸ਼ਨ ਤੇ ਇਹਦੇ ਇਹਨੂੰ ਲੱਗਿਆ ਪਲਾਨਿੰਗ ਕਰਦਾ ਰਿਹਾ। ਸੋ ਇੱਕ ਜਿਣੀ ਮਿੱਥੀ ਸਾਜਿਸ਼ ਤਹਿਤ ਇਹਨੇ ਇਹਨਾਂ ਨੂੰ ਜਾ ਕੇ ਅਪਰੋਚ ਕੀਤਾ ਬਾਂਸਲ ਪਰਿਵਾਰ ਨੂੰ। ਉਹਨਾਂ ਨੂੰ ਕਹੇ ਮੈਨੂੰ ਤਕਰੀਬਨ 11 ਲੱਖ ਦੇ ਕਰੀਬ ਪੈਸੇ ਚਾਹੀਦੇ ਆ। ਰਾਣੀ ਡੀਲਿੰਗ ਵੀ ਸੀ ਇਹਨਾਂ ਨਾਲ ਕਿਉਂਕਿ ਤਾਂ ਇਹਨੇ ਆਪਣੀ ਸਿਸਟਰ ਦੇ ਮੈਰਿਜ ਵਾਸਤੇ ਵੀ ਨੋਟ ਜਿਹੜੇ ਇਹਨਾਂ ਤੋਂ ਲਏ ਸੀਗੇ ਉਦੋਂ ਤੋਂ ਉਹਨਾਂ ਨੂੰ ਇਹਨੇ ਬੜੀ ਛਾਤਰ ਤਰੀਕੇ ਨਾਲ ਜਿਹੜੀ ਗੱਲ ਕਹੀ ਉਹਨਾਂ ਨੂੰ ਕਹਿੰਦਾ ਵੀ ਐ ਕਰਦੇ ਆ ਆਪਾਂ ਤੁਹਾਡਾ ਜਿਹੜਾ ਬੇਸਮੈਂਟ ਮਾਰਕੀਟ ਹੈਗੀ ਐ ਉੱਥੇ ਤੁਹਾਡੇ ਗਦਾਮ ਆ ਉੱਥੇ ਹੀ ਮਿਲਦੇ ਆ ਜਦੋਂ ਕਿ ਉਹਨੂੰ ਭਲੀ ਭਾਨ ਪਤਾ ਸੀ ਵੀ ਉਸ ਏਰੀਆ ਦੇ ਵਿੱਚ ਜਿਹੜੀਆਂ ਸਾਰੀਆਂ ਦੁਕਾਨਾਂ ਬੇਸਮੈਂਟ ਮਾਰਕੀਟ 'ਚ ਬੰਦ ਨੇ ਤੇ ਉੱਥੇ ਕੋਈ ਲੋਕਾਂ ਦੀ ਆਵਾਜਾਈ ਨਹੀਂ ਹੁੰਦੀ ਤੇ ਜਿਵੇਂ ਹੀ ਪੈਸੇ ਉਹ ਉਹਨਾਂ ਨੇ ਲਿਆਂਦੇ ਤਾਂ ਇਹਨੇ ਖੋ ਕੇ ਉਹਨਾਂ ਨੂੰ ਬੈਗ ਅਪ ਉਹਦੇ ਸਨੈਚ ਕਰ ਲਿਆ ਤੇ ਉਸ ਤੋਂ ਬਾਅਦ ਇਹ ਦਿਮਾਗ ਆਈ ਗੱਲ ਕਿ ਮੈਨੂੰ ਤਾਂ ਇਹਨਾਂ ਨੇ ਪਛਾਣ ਲਿਆ ਤੇ ਮੇਰਾ ਨੁਕਸਾਨ ਹੋਊਗਾ ਇਹਨੇ ਜਿਹੜਾ ਇੱਕ ਸੂਆ ਹੁੰਦਾ ਕਿਉਂਕਿ ਉਹਦੇ ਫਾਦਰ ਜਿਹੜੇ ਆ ਉਹ ਕਾਰਪੰਟਰੀ ਦਾ ਕੰਮ ਕਰਦੇ ਆ ਉਹ ਸੂਏ ਨੇ ਉਹਨਾਂ ਦੇ ਉੱਤੇ ਵਾਰ ਕੀਤਾ ਜੋ ਕਿ ਕਾਫੀ ਸੀਰੀਅਸ ਇੰਜਰੀਜ਼ ਉਹਨਾਂ ਨੂੰ ਹੋਈਆਂ ਦੋਨਾਂ ਨੂੰ ਫਾਦਰ ਐਂਡ ਸਨ ਉਹ ਸਿਰ ਦੇ ਵਿੱਚ ਵੀ ਹੋਰ ਵਾਈਟਲ ਆਰਗਨਸੇ ਜਿੰਨਾ ਕਿ ਮਿਸਟਰ ਦਿਨੇਸ਼ ਕੁਲਦੀਪ ਪੰਸਲ ਜੀ ਦੀ ਡੈਥ ਹੋ ਗਈ ਦਿਨੇਸ਼ ਪੰਸਲ ਕਾਫੀ ਪੂਰੀ ਤਰ੍ਹਾਂ ਇੰਜਰਡ ਨੇ ਸੋ ਸਾਡੇ ਕੋਲ ਸਾਰੀ ਅਸੀਂ ਟਰੈਕ ਕੀਤਾ ਇਹਨੂੰ ਸਾਰੀ ਕੇਸ ਨੂੰ ਹਿਊਮਨ ਐਂਡ ਟੈਕਨੀਕਲ ਇਨਟਨਾ ਉਹਦੇ ਸਿਸ ਅਸੀਂ ਕਾਮਯਾਬ ਹੋ ਗਏ ਕਿਉਂਕਿ ਇਹਨੇ ਬੰਦੇ ਨੇ ਇੱਕ ਬੜੀ ਬੜੀ ਸ਼ਰਤ ਕੀਤੀ ਪਹਿਲਾਂ ਉਹ ਡੈਂਟੀਫਾਈ ਕੀਤਾ ਉਹਨੇ 112 ਦੇ ਉੱਤੇ ਕਾਲ ਕਰ ਦਿੱਤੀ ਕਿਉਂਕਿ ਇਹਦੇ ਜਦੋਂ ਬੰਦਾ ਕਿਸੇ ਦੇ ਉੱਤੇ ਵਾਰ ਕਰਦਾ ਹੈ ਉਹ ਜੀ ਤਿੱਖੀ ਚੀਜ਼ ਨਾਲ ਨੈਚਰਲੀ ਸਾਨੂੰ ਵੀ ਇਹ ਸੀ ਕਿ ਜਿਹੜਾ ਵੀ ਮਲਜ਼ਮ ਹੋਏਗਾ ਉਹਦੇ ਹੱਥ ਤੇ ਸੱਟ ਜ਼ਰੂਰ ਹੋਣੀ ਚਾਹੀਦੀ ਹੈ ਜਿਉਂ ਉਹਨਾਂ ਨੇ ਇੰਨੇ ਤਿੱਖੇ ਵਾਰ ਕੀਤੇ ਕਿਉਂਕਿ ਵੂਮਨ ਬਾਡੀ ਦੇ ਵਿੱਚ ਬੋਨਸ ਦੇ ਅਗੇਂਸਟ ਜੋ ਟੱਚ ਕਰਦੀ ਹੈ ਤਾਂ ਤੁਹਾਡੇ ਵੀ ਇੰਪੈਕਟ ਆਉਂਦਾ ਹੱਥਾਂ ਤੇ ਇਹਨੇ 112 ਤੇ ਕਾਲ ਕੀਤੀ ਕਿ ਮੇਰਾ ਕੋਈ ਬੈਗ ਜਿਹੜਾ ਹੈ ਕੈਸ਼ ਦਾ ਤੇ ਮੇਰਾ ਫੋਨ ਵਗੈਰਾ ਸਨੇਚ ਕਰਕੇ ਲੈ ਗਏ ਕੁਝ ਲੋਕ ਤੇ ਆਪ ਇਹ ਹਸਪੀਟਲ ਜਾ ਕੇ ਪਰਮਿਟ ਹੋ ਗਿਆ ਆਪਣਾ ਕੋਈ ਕਦੇ ਹੱਥ ਤੇ ਛੱਟ ਪੱ ਲੱਗੀ ਸੀਗੀ ਉਹਨੂੰ ਆ ਬੇਸਿਕਲੀ ਉਹ ਸਾਰਾ ਮੇਕਅਪ ਸੀਗਾ ਜਦੋਂ ਅਸੀਂ ਇਹਨੂੰ ਆਈਡੈਂਟੀਫਾਈ ਕਰ ਚੁੱਕੇ ਸੀ ਫਿਰ ਅਸੀਂ ਹਸਪੀਟਲ ਪਹੁੰਚ ਕੇ ਤੇ ਸਾਰਾ ਡਾਕਟਰ ਸਾਹਿਬ ਨਾਲ ਗੱਲ ਕੀਤੀ ਇਹਦੀ ਇੰਜਰੀਜ਼ ਦੇ ਬਾਰੇ ਕਰਕੇ ਮੁੜ ਕੇ ਜਦੋਂ ਉਹਨੂੰ ਫਸਟ ਏਡ ਤੋਂ ਬਾਅਦ ਉਹਨਾਂ ਨੇ ਡਿਸਚਾਰਜ ਕੀਤਾ ਤੇ ਉਹਨੂੰ ਰੈਸਟ ਕੀਤਾ ਗਿਆ ਮੁੜਲੀ ਪੁੱਛ ਕੇ ਚ ਤੋਂ ਇਹਨੇ ਸਾਰੀ ਗੱਲ ਇਹ ਦੱਸੀ ਕਿ ਮੈਂ ਕਾਫੀ ਰਕਮ ਜਿਹੜੀ ਆ ਉਹ ਹਾਰ ਗਿਆ ਸੀ ਜਾਂ ਗਵਾਲੀ ਸੀ ਸਟਾਕ ਦੇ ਵਿੱਚ ਜਦੋਂ ਪਲੇ ਕਰ ਰਿਹਾ ਸੀਗਾ ਤੋਂ ਇਹਨੇ ਇੱਕ ਣੀਮੇਤੀ ਸਾਜ਼ਿਸ਼ ਕੇ ਸਾਰੀ ਗੱਲ ਕੀਤੀ ਜੇ ਤੁਸੀਂ ਦੇਖੋ ਕਿ ਟੋਟਲ ਰਿਕਵਰੀ 10,50,000 ਰੁਪਇਆ ਕੈਸ਼ ਮੋਟਰਸਾਈਕਲ ਜਿਹੜਾ ਵਰਤੇ ਆ ਜਾਂ ਕ੍ਰਾਈਮ ਕਿਉਂ ਹੋਇਆ ਉਹ ਵੀ ਅਫਾਇਰ ਖੋਲਿਆ ਉਹ ਵੀ ਬਰਾਮਦ ਹੋ ਗਿਆ ਜਿਹੜੇ ਕੱਪੜੇ ਨੇ ਪਾਏ ਹੋਏ ਸੀ ਇਹਨਾਂ ਜਾਂਦੇ ਧੋ ਦਿੱਤੇ ਆਪਣੇ ਘਰ ਤੇ ਜਿਹੜੀ ਕੈਪ ਪਾਈ ਹੋਈ ਸੀ ਤੇ ਚੱਪਲ ਪਾਈ ਹੋਈ ਸੀ ਉਹ ਵੀ ਤਿੰਨੋ ਚੀਜ਼ਾਂ ਬਰਾਮਦ ਹੋ ਗਈਆਂ ਵੈਪਨ ਆਫ ਫੈਂਸ ਹੁਣ ਅਸੀਂ ਬਰਾਮਦ ਕੀਤਾ ਕਰਨਾ ਹੈ ਜੇ ਉਹ ਵੀ ਹੋ ਜਾਏਗਾ ਮੇਨ ਗੱਲ ਇਹਦੇ ਚ ਇਹੀ ਆਈ ਹੈ ਕਿ ਲਾਲਚ ਦੇ ਵਿੱਚ ਇਹਨੇ ਆਪਣੀ ਆਇਡੈਂਟੀਟੀ ਛਾਉਣ ਵਾਸਤੇ ਸਾਰੀ ਗੱਲ ਕੀਤੀ ਹੈ। ਤੋਂ ਮੈਂ ਸਾਰੀ ਟੀਮ ਨੂੰ ਮੁਬਾਰਕਬਾ ਦਿੰਨਾ ਕਿ ਉਹਨਾਂ ਨੇ ਬੜਾ ਇਹਨੂੰ ਪ੍ਰੋਫੈਸ਼ਨਲੀ ਔਰ ਬੜੇ ਥੋੜੇ ਟਾਈਮ ਦੇ ਵਿੱਚ ਇਹ ਸੈਂਸੇਸ਼ਨਲ ਕ੍ਰਾਈਮ ਜਿਹੜਾ ਕਵਰ ਕੀਤਾ ਕਿਉਂਕਿ ਡਰੌਗਡ ਏਰੀਆ ਹੈ। ਪਰ ਮੈਂ ਇੱਕ ਗੱਲ ਤੁਹਾਨੂੰ ਇਹ ਜ਼ਰੂਰ ਸਮਝੀ ਕਰਨਾ ਚਾਹੁੰਦਾ ਕਿ ਲੋਕ ਇਹ ਸੋਚ ਕੇ ਬੜਾ ਇੱਕਦਮ ਘਬਰਾ ਜਾਂਦੇ ਕਿ ਐਡੀ ਸੈਂਸੇਸ਼ਨਲ ਕ੍ਰਾਈਮ ਹੋਇਆ ਹੈ। ਉਹਦੇ ਚ ਪੁਲਿਸ ਜਿਹੜਾ ਇੱਕ ਦੋ ਬੰਦੇ ਡੀਲ ਕਰ ਰਹੇ ਆ ਆਪਸ ਵਿੱਚ ਕਿਸੇ ਦਿਲ ਚ ਕੀ ਗੱਲ ਹੈ ਉਹਨੂੰ ਅ ਮਤਲਬ ਪਹਿਲਾਂ ਹੀ ਉਹਨੂੰ ਅਨੁਭਵ ਕਰਨਾ ਬੜਾ ਔਖਾ ਹੈ ਸਾਡੇ ਕੋਲ ਜਦੋਂ ਰਿਪੋਰਟ ਆਈ ਅਸੀਂ ਇਮੀਡੀਏਟਲੀ ਜਿਹੜੇ ਕਾਰਵਾਈ ਕਰਦੇ ਹੋਏ ਕੇਸ ਸਿਸਟਰ ਕਰਕੇ ਆਇਡੈਂਟੀਫਾਈ ਕਰਕੇ ਰੈਸਟ ਕੀਤਾ ਔਰ ਇੱਕ ਬੜੀ ਇੰਪੋਰਟੈਂਟ ਗੱਲ ਹੈ ਜੇ ਤੁਸੀਂ ਇਹ ਜਿਹੜੇ ਨੋਟ ਦੇਖ ਰਹੇ ਆ ਆਪਾਂ ਜਿਹੜੇ ਕਿ ਹੁਣ ਇਸ ਥੋੜੇ ਜਿਹੜੀ ਹੈਗੀ ਕੇਸ ਪ੍ਰੋਪਰਟੀ ਹੈ ਇਹਨਾਂ ਉੱਪਰ ਵੀ ਬਲੱਡ ਲੱਗਿਆ ਹੋਇਆ ਹੈ ਉਹ ਕੋਤੋ ਕਾਲਜ ਵਿੱਚ ਨੇਚਰਲੀ ਜਦੋਂ ਬੈਗ ਉੱਥੇ ਪਿਆ ਸੀਗਾ ਤੇ ਉੱਥੇ ਦਬ ਦਬ ਪਾਈਆਂ ਉੱਪਰ ਉਹਦੇ ਕੋਈ ਫੋਨ ਡੁੱਲਿਆ ਬਹੁਤ ਉਹਨਾਂ ਦੇ ਇੰਨੀਆਂ ਗੰਬੀਰ ਸੱਟਾਂ ਲੱਗੀਆਂ ਸੋ ਉਹ ਵੀ ਸਾਰੀ ਐਵੀਡੈਂਸ ਜਿਹੜੀ ਹੈ ਇੱਥੇ ਹੈਗੀ ਹੈ ਸੋ ਮਤਲਬ ਬੜਾ ਅਨਫੋਰਚੂਨੇਟ ਚੀਜ਼ ਹੋਈ ਹੈ ਬਟ ਮੈਂ ਸਾਰਿਆਂ ਨੂੰ ਵੈਸੇ ਇੱਕ ਰਿਕਵੈਸਟ ਜੂ ਕਰਾਂਗਾ ਕਿ ਜਦੋਂ ਵੀ ਇਹੋ ਜੀ ਤੁਹਾਨੂੰ ਬੰਦਾ ਸੁਜੈਸਟ ਕਰ ਰਿਹਾ ਵੀ ਤੁਹਾਡੀ ਦੁਕਾਨ ਦੀ ਜਗ੍ਹਾ ਗਦਾਮ ਹੈ ਇਹ ਮੈਂ ਸਾਰਿਆਂ ਵਾਸਤੇ ਨਹੀਂ ਕਹਿ ਰਿਹਾ ਤਾਂ ਜਿੱਥੇ ਬਿਲਕੁਲ ਹੀ ਨਵੇਕਲਾ ਹੈ ਜਦੋਂ ਕਸਟਮਰ ਵੱਲੋਂ ਇਹ ਸੁਜੈਸ਼ਨ ਆਉਂਦਾ ਥੋੜਾ ਸਾਨੂੰ ਸੁਚੇਤ ਹੋ ਜਾਣਾ ਚਾਹੀਦਾ ਜੀ ਇਸ ਤੋਂ ਲਰਨਿੰਗ ਚੀਜ਼ ਹੈ ਆਪਾਂ ਇਹ ਨਹੀਂ ਕਹਿ ਸਕਦੇ ਕਿ ਕਿਸੇ ਦੀ ਗਲਤੀ ਹੈ ਜਾਂ ਆਪਾਂ ਨੂੰ ਹਰ ਟਾਈਮ ਇਹ ਸੋਚਣਾ ਚਾਹੀਦਾ ਪਰ ਇਸ ਤੋਂ ਇੱਕ ਸਿੱਖਣ ਵਾਲੀ ਗੱਲ ਹੈ ਲੈਸਨ ਹੈ ਕਿ ਅਸੀਂ ਨਵੇਕਲੀ ਜਗ੍ਹਾ ਤੇ ਜਦੋਂ ਸਾਨੂੰ ਕਸਟਮਰ ਸੁਜੈਸਟ ਕਰਕੇ ਲਿਜਾ ਰਿਹਾ ਤਾਂ ਸਾਨੂੰ ਥੋੜਾ ਕਾਸ਼ਸ ਹੋਣਾ ਚਾਹੀਦਾ ਹਰ ਬੰਦਾ ਮਾੜਾ ਵੀ ਨਹੀਂ ਹੁੰਦਾ ਬਟ ਪ੍ਰਕੌਸ਼ਨ ਲੈਣੇ ਬਹੁਤ ਜ਼ਰੂਰੀ ਹੈ